ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ Aone Punjabi ਚੈਨਲ ਦੇ ਮਾਧਿਅਮ ਰਾਹੀਂ ਕੁਝ ਵਿਚਾਰਾਂ ਸਾਂਝੀਆਂ ਕਰਾਂਗੇ, ਜੋ ਕਿ ਇਸ ਦੁਨੀਆ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਹਰੇਕ ਧਰਮ ਦਾ ਇਨਸਾਨ, ਹਰੇਕ ਧਰਮ ਦਾ ਵਿਅਕਤੀ ਆਪਣੇ ਆਪਣੇ ਧਰਮ ਦੀ ਗੱਲ ਕਰਦਾ ਹੈ। ਕੋਈ ਕਹਿੰਦਾ ਕਿ ਮੈਂ ਹਿੰਦੂ ਹਾਂ, ਕੋਈ ਕਹਿੰਦਾ ਕਿ ਮੈਂ ਮੁਸਲਮਾਨ ਹਾਂ, ਤੇ ਕੋਈ ਕਹਿੰਦਾ ਮੈਂ ਸਿੱਖ ਹਾਂ, ਕੋਈ ਕਹਿੰਦਾ ਮੈਂ ਈਸਾਈ ਹਾਂ। ਪਰ ਸੰਗਤ ਜੀ, ਜੇ ਆਪਾਂ ਆਪਣੇ ਸਿੱਖ ਧਰਮ ਦੀ ਗੱਲ ਕਰੀਏ, ਸਿੱਖ ਧਰਮ ਦੇ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਜਿਨ੍ਹਾਂ ਨੇ ਇਹ ਸਿੱਖੀ ਦਾ ਨੀਂਹ ਪੱਥਰ ਰੱਖਿਆ, ਸਾਡੇ ਪਹਿਲੇ ਗੁਰੂ, ਉਹਨਾਂ ਨੇ ਦੁਨੀਆ ਦੇ ਵਿੱਚ ਘੁੰਮ ਕੇ, ਦੁਨੀਆ ਦੇ ਵਿੱਚ ਰਹਿ ਕਰਕੇ ਦੁਨੀਆ ਦਾ ਪਾਰ ਉਤਾਰਾ ਕਰਦੇ ਹੋਏ ਇਹੀ ਆਦੇਸ਼ ਦਿੱਤਾ ਹੈ ਕਿ ਦੁਨੀਆ ਦੇ ਵਿੱਚ ਕੋਈ ਵੀ ਇਨਸਾਨ, ਚਾਹੇ ਉਹ ਕਿਸੇ ਵੀ ਧਰਮ ਨੂੰ ਮੰਨਦਾ ਹੈ, ਚਾਹੇ ਉਹ ਕਿਸੇ ਵੀ ਧਰਮ ਦੇ ਵਿੱਚ ਰਹਿੰਦਾ ਹੈ, ਪਰ ਹੈ ਉਹ ਇਨਸਾਨ ਇੱਕੋ ਹੀ ਅਕਾਲ ਪੁਰਖ ਪਰਮਾਤਮਾ ਦੀ ਜੋਤ ਨਾਲ ਜੁੜਿਆ ਹੋਇਆ ਹੈ। ਆਪਾਂ ਲੋਕ ਹੀ ਕਹਿ ਦਿੰਦੇ ਆ ਕਿ ਇਹ ਮੁਸਲਮਾਨ ਹੈ, ਇਹ ਮੁਸਲਮਾਨ ਮੰਦਰ ਵਿੱਚ ਨਹੀਂ ਜਾਣਾ ਚਾਹੀਦਾ ਜਾਂ ਗੁਰੂ ਘਰ ਨਹੀਂ ਜਾਣਾ ਚਾਹੀਦਾ। ਜੇ ਮੰਦਰਾਂ ਦੀ ਗੱਲ ਕਰੀਏ ਤਾਂ ਹਿੰਦੂ ਧਰਮ ਦੇ ਵਿਅਕਤੀ ਕਹਿ ਦਿੰਦੇ ਨੇ ਕਿ ਸਿੱਖ ਹੋ ਕੇ ਮੰਦਰ ਦੇ ਵਿੱਚ ਨਹੀਂ ਜਾ ਸਕਦਾ ਜਾਂ ਮਸਜਿਦ ਦੇ ਵਿੱਚ ਨਹੀਂ ਜਾ ਸਕਦਾ। ਮਸਜਿਦ ਵਾਲੇ ਕਹਿੰਦੇ ਨੇ ਕਿ ਸਿੱਖ ਤੇ ਹਿੰਦੂ ਸਾਡੇ ਮਸਜਿਦ ਦੇ ਵਿੱਚ ਨਹੀਂ ਆ ਸਕਦਾ। ਬਲਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਤਾਂ ਇਹ ਗੱਲ ਕਹੀ ਹੈ ਕਿ ਇਹ ਦੁਨੀਆ ਵਿੱਚ ਨਾ ਤਾਂ ਕੋਈ ਹਿੰਦੂ ਹੈ, ਨਾ ਕੋਈ ਮੁਸਲਮਾਨ ਹੈ, ਕਿ ਸਾਰੇ ਧਰਮਾਂ ਦੇ ਵਿਅਕਤੀ ਇੱਕ ਹਨ। ਕਿਉਂਕਿ ਸਤਿਗੁਰ ਮਹਾਰਾਜ ਜੀ, ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸੰਗਤ ਜੀ ਜਦੋਂ ਵੇਈ ਨਦੀ ਤੋਂ ਬਾਹਰ ਆਉਂਦੇ ਨੇ ਨਾ, ਵੇਈ ਨਦੀ ਦੇ ਤਿੰਨ ਦਿਨ ਰਹਿਣ ਤੋਂ ਬਾਅਦ ਸਤਿਗੁਰ ਮਹਾਰਾਜ ਜੀ ਨੇ ਜਿਸ ਵਕਤ ਮੂਲ ਮੰਤਰ ਗੁਰਬਾਣੀ ਦਾ ਉਚਾਰਨ ਕੀਤਾ ਸੀ, ਉਸ ਵਕਤ ਹੀ ਸੰਗਤ ਜੀ ਸਤਿਗੁਰ ਮਹਾਰਾਜ ਜੀ ਨੇ ਉਚਾਰਨ ਕੀਤਾ ਸੀ, ਨਾ ਕੋਈ ਹਿੰਦੂ ਨਾ ਮੁਸਲਮਾਨ। ਸਤਿਗੁਰ ਮਹਾਰਾਜ ਕਹਿੰਦੇ ਸੀ ਇਸ ਦੁਨੀਆ ਵਿੱਚ ਨਾ ਤਾਂ ਕੋਈ ਹਿੰਦੂ ਹੈ ਨਾ ਮੁਸਲਮਾਨ ਹੈ, ਕਿਉਂਕਿ ਹਰੇਕ ਧਰਮ ਨੂੰ ਆਪਣੀ ਪ੍ਰਸ਼ਸਤਾ ਹੀ ਨਹੀਂ ਪਤਾ।
ਇਸ ਕਰਕੇ ਫਿਰ ਜਦੋਂ ਇੰਨੀ ਗੱਲ ਕਹੀ ਤਾਂ ਉਸ ਵਾਣ ਜਿਹਦੇ ਮੁਸਲਮਾਨ ਸਨ, ਉਹ ਮੁਸਲਮਾਨ ਕਹਿਣ ਲੱਗੇ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ ਕਿ ਮੁਸਲਮਾਨ ਨਹੀਂ, ਅਸੀਂ ਮੁਸਲਮਾਨ ਹਾਂ। ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਤੁਸੀਂ ਮੁਸਲਮਾਨ ਕੀ ਕਰਦੇ ਹੋ? ਤਾਂ ਉਹ ਕਹਿਣ ਲੱਗੇ ਕਿ ਅਸੀਂ ਨਮਾਜ਼ ਪੜ੍ਹਦੇ ਹਾਂ, ਪੰਜ ਨਮਾਜ਼, ਇੱਕ ਦਿਨ ਦੇ ਵਿੱਚ ਸਾਡੇ ਪੰਜ ਨਮਾਜ਼ਾਂ ਹੁੰਦੀਆਂ ਨੇ। ਤਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿਣ ਲੱਗੇ, ਚਲੋ ਫਿਰ ਅਸੀਂ ਵੀ ਤੁਹਾਡੇ ਨਾਲ ਨਮਾਜ਼ ਪੜ੍ਹਦੇ ਹਾਂ। ਸੰਗਤ ਜੀ, ਜਿਸ ਵਕਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਜੀ ਉਹਨਾਂ ਦੇ ਨਾਲ ਗਏ, ਉਹ ਜਦੋਂ ਨਮਾਜ਼ ਪੜ੍ਹਨ ਵਾਲੀ ਜਗ੍ਹਾ ਤੇ ਮਸਜਿਦ ਦੇ ਵਿੱਚ ਲੈ ਕੇ ਗਏ ਨੇ, ਹਜ਼ਾਰਾਂ ਦੀ ਤਾਦਾਦ ਦੇ ਨਾਲ ਮੁਸਲਮਾਨ ਨਾਲ ਹੋ ਕੇ ਚੱਲੇ। ਜਿਹੜਾ ਉਹਨਾਂ ਦਾ ਮੇਨ ਇੱਕ ਕਾਜੀ ਸੀ ਸਤਿਗੁਰੂ ਮਹਾਰਾਜ ਉਹਨੂੰ ਕਹਿੰਦੇ ਨੇ ਕਿ ਤੂੰ ਸਾਡੇ ਨਾਲ ਨਮਾਜ਼ ਪੜ੍ਹਨੀ ਕਰ। ਉਹ ਕਾਜੀ ਜਦੋਂ ਇੰਨੀ ਗੱਲ ਕਰਦਾ ਹੈ ਤਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ, ਠੀਕ ਹੈ ਕਿ ਅਸੀਂ ਤੁਹਾਡੇ ਨਾਲ ਨਮਾਜ਼ ਪੜ੍ਹਦੇ ਹਾਂ। ਹੁਣ ਸੰਗਤ ਜੀ, ਜਦੋਂ ਨਮਾਜ਼ ਪੜ੍ਹਨ ਲੱਗੇ ਨੇ, ਨਮਾਜ਼ ਪੜ੍ਹਦੇ ਨੇ ਤਾਂ ਮੁਸਲਮਾਨ ਜਿਹੜੇ ਕਾਜੀ ਨੇ ਜਾਂ ਹੋਰ ਮੁਸਲਮਾਨ ਵੀਰ ਨੇ ਨਾਲ, ਉਹ ਆਪਣੇ ਧਰਮ ਦੇ ਮਰਿਆਦਾ ਦੇ ਅਨੁਸਾਰ ਨਮਾਜ਼ ਪੜ੍ਹ ਰਹੇ ਨੇ। ਸਤਿਗੁਰ ਮਹਾਰਾਜ ਜੀ ਖੜੇ ਮੁਸਕਰਾਈ ਜਾਂਦੇ ਨੇ, ਦੇਖੀ ਜਾਂਦੇ ਨੇ ਕੋਤਕ ਨੂੰ। ਜਦੋਂ ਨਮਾਜ਼ ਪੜ੍ਹੀ ਗਈ, ਸੰਪੂਰਨ ਹੋ ਗਈ, ਤਾਂ ਫਿਰ ਉਹ ਕਾਜੀ ਕਹਿਣ ਲੱਗੇ ਕਿ ਤੁਸੀਂ ਤਾਂ ਸਾਡੇ ਨਾਲ ਨਮਾਜ਼ ਪੜ੍ਹੀ ਹੀ ਨਹੀਂ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਤੁਹਾਨੂੰ ਕਿੱਦਾਂ ਪਤਾ ਕਿ ਅਸੀਂ ਤੁਹਾਡੀ ਨਮਾਜ਼ ਪੜ੍ਹੀ ਨਹੀਂ, ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ? ਕਹਿਣ ਲੱਗੇ, ਅਸੀਂ ਤਾਂ ਕਹਿ ਸਕਦੇ ਹਾਂ ਕਿਉਂਕਿ ਤੁਸੀਂ ਤਾਂ ਸਾਨੂੰ ਦੇਖ ਦੇਖ ਕੇ ਮੁਸਕਰਾ ਰਹੇ ਸੀ। ਜਿਸ ਤਰ੍ਹਾਂ ਸਾਡੀ ਮਰਿਆਦਾ ਸੀ ਉਸ ਮਰਿਆਦਾ ਦੇ ਮੁਤਾਬਕ ਤਾਂ ਤੁਸੀਂ ਨਮਾਜ਼ ਹੀ ਨਹੀਂ ਪੜ੍ਹੀ। ਤੁਸੀਂ ਦੇਖਿਆ ਸਾਰਿਆਂ ਨੂੰ ਜਿਵੇਂ ਕਿਸੇ ਨੇ ਥੱਲੇ ਹੋ ਕਰਕੇ ਧਰਤੀ ਨੂੰ ਨਮਸਕਾਰ ਕੀਤੀ ਜਾਂ ਕੰਨ ਇੱਧਰ ਉੱਧਰ ਕਰਕੇ ਨਮਾਜ਼ ਪੜ੍ਹੀ, ਤਾਂ ਤੁਹਾਨੂੰ ਅਸੀਂ ਦੇਖਿਆ ਕਿ ਤੁਸੀਂ ਤਾਂ ਕੁਝ ਕਰ ਹੀ ਨਹੀਂ ਰਹੇ ਸੀ। ਤਾਂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਕਹਿਣ ਲੱਗੇ ਕਿ ਜੇ ਤੁਸੀਂ ਸਾਨੂੰ ਦੇਖਿਆ, ਇਹਦਾ ਮਤਲਬ ਇਹ ਹੈ ਕਿ ਤੁਸੀਂ ਨਮਾਜ਼ ਪੜ੍ਹਨ ਦੇ ਵਿੱਚ ਨਹੀਂ ਸੀ, ਤੁਸੀਂ ਸਿਰਫ ਦੇਖ ਰਹੇ ਸੀ ਕਿ ਇਹ ਜਿਹੜਾ ਗੁਰੂ ਨਾਨਕ ਕੋਲ ਖੜਾ ਹੈ, ਇਹ ਹਿਲਜੁਲ ਕਰ ਰਿਹਾ ਕਿ ਨਹੀਂ ਕਰ ਰਿਹਾ। ਤੁਹਾਡਾ ਮਨ ਤਾਂ ਨਮਾਜ਼ ਦੇ ਵਿੱਚ ਹੈ ਹੀ ਨਹੀਂ ਸੀ।
ਕਹਿਣ ਲੱਗੇ, ਨਹੀਂ, ਅਸੀਂ ਤਾਂ ਨਮਾਜ਼ ਪੜ੍ਹ ਰਹੇ ਸੀ, ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ? ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਕਹਿਣ ਲੱਗੇ ਕਿ ਅਸੀਂ ਦੱਸ ਸਕਦੇ ਹਾਂ ਤੁਸੀਂ ਨਮਾਜ਼ ਪੜ੍ਹਦੇ ਸਹਿਮ ਤੁਹਾਡਾ ਮਨ ਕਿੱਥੇ ਸੀ, ਪਰ ਤੁਸੀਂ ਸਾਡਾ ਮਨ ਨਹੀਂ ਦੱਸ ਸਕਦੇ। ਜਦੋਂ ਸਾਹਿਬ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਇਹ ਗੱਲ ਸੰਗਤ ਜੀ ਸੁਣੀ ਤਾਂ ਕਹਿਣ ਲੱਗੇ, ਫਿਰ ਦੱਸ ਦਿਓ, ਦੱਸੋ ਫਿਰ ਤੁਸੀਂ ਕਿਸ ਤਰ੍ਹਾਂ ਕਹਿੰਦੇ ਹੋ ਕਿ ਸਾਡਾ ਮਨ ਨਮਾਜ਼ ਵਿੱਚ ਨਹੀਂ ਸੀ, ਅਸੀਂ ਤਾਂ ਨਮਾਜ਼ ਪੜ੍ਹ ਰਹੇ ਸੀ ਕਿ ਸਾਰਿਆਂ ਨੇ ਦੇਖਿਆ। ਤੇ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਕਹਿਣ ਲੱਗੇ, ਸਾਰਿਆਂ ਦੀ ਦੇਖਣ ਦੀ ਕੀ ਗੱਲ ਹੈ, ਇਹ ਜਿੰਨੇ ਮੁਸਲਮਾਨ ਵੀਰ ਨਮਾਜ਼ ਪੜ੍ਹ ਰਹੇ ਨੇ ਇਹਦੇ ਵਿੱਚੋਂ ਕੋਈ ਵਿਅਕਤੀ ਅੱਗੇ ਆ ਜਾਵੇ ਜਿਹੜਾ ਕਹਿ ਦੇ ਕਿ ਮੈਂ ਸੱਚੇ ਮਨ ਤੋਂ ਨਮਾਜ਼ ਪੜ੍ਹੀ ਹੈ, ਕੋਈ ਵਿਅਕਤੀ ਆ ਜੇ, ਪਰ ਕੋਈ ਵਿਅਕਤੀ ਅੱਗੇ ਨਹੀਂ ਆਇਆ। ਸਾਹਿਬ ਕਹਿਣ ਲੱਗੇ ਕਿ ਤੁਸੀਂ ਆਪਣੀ ਗੱਲ ਕਰਦੇ ਹੋ, ਜਿਸ ਟਾਈਮ ਤੁਸੀਂ ਨਮਾਜ਼ ਪੜ੍ਹ ਰਹੇ ਸੀ ਨਾ, ਉਸ ਵਕਤ ਤੁਹਾਡਾ ਜਿਹੜਾ ਮਨ ਸੀ ਘਰੇ ਸੀ, ਤੁਹਾਡੇ ਘਰ ਦੇ ਵਿੱਚ ਨਵੀਂ ਸੱਜਰੀ ਸੂਈ ਹੋਈ ਗਾਂ ਜਿਹਦਾ ਬਛੜਾ ਘਰ ਦੇ ਵਿੱਚ ਘੁੰਮ ਰਿਹਾ ਹੈ, ਤੇ ਤੁਸੀਂ ਮਨ ਦੇ ਵਿੱਚ ਇਹ ਚਿੱਤ ਕਰ ਰਹੇ ਹੋ ਕਿ ਮੈਂ ਨਮਾਜ਼ ਪੜ੍ਹਨ ਆ ਗਿਆ, ਕਿਤੇ ਉਹ ਬਛੜਾ ਘਰ ਦੇ ਵਿੱਚ ਬਣੇ ਹੋਏ ਖੂਹ ਦੇ ਵਿੱਚ ਨਾ ਡਿੱਗ ਪਵੇ। ਦੱਸੋ ਇਹ ਗੱਲ ਸਹੀ ਹੈ ਕਿ ਨਹੀਂ? ਸੰਗਤ ਜੀ, ਜਦੋਂ ਇੰਨੀ ਗੱਲ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਾਜੀ ਜੀ ਨੂੰ ਆਖੀ ਹੈ, ਹੱਥ ਜੋੜ ਕੇ ਖੜ ਗਿਆ, ਕਹਿਣ ਲੱਗਾ ਠੀਕ ਹੈ ਕਿ ਵਾਕਈ ਮੇਰਾ ਮਨ ਤਾਂ ਘਰ ਦੇ ਵਿੱਚ ਸੀ। ਇੱਕ ਹੋਰ ਉਥੋਂ ਕੋਲ ਮੁਸਲਮਾਨ ਖੜਿਆ ਬੋਲਦਾ ਹੈ ਕਿ ਜੇ ਇਹ ਨਹੀਂ ਸੀ ਕਰ ਰਿਹਾ ਤਾਂ ਤੁਸੀਂ ਮੇਰੇ ਨਾਲ ਕਰ ਲੈਂਦੇ, ਮੈਂ ਤਾਂ ਨਮਾਜ਼ ਕਰ ਰਿਹਾ ਸੀ। ਤਾਂ ਸਾਹਿਬ ਕਹਿਣ ਲੱਗੇ ਕਿ ਤੁਸੀਂ ਕਿਹੜੀ ਨਮਾਜ਼ ਦੀ ਗੱਲ ਕਰ ਰਹੇ ਹੋ, ਤੁਸੀਂ ਜਦੇ ਨਮਾਜ਼ ਪੜ੍ਹ ਰਹੇ ਸੀ ਤੁਹਾਡਾ ਜਿਹੜਾ ਮਨ ਸੀ, ਖਿਆਲ ਸੀ, ਤੁਸੀਂ ਤਾਂ ਆਪਣੇ ਘੋੜੇ ਵੇਚਣ ਦੀ ਗੱਲ ਕਰ ਰਹੇ ਸੀ, ਤੁਹਾਡਾ ਮਨ ਵੀ ਨਮਾਜ਼ ਪੜ੍ਹਨ ਵਿੱਚ ਨਹੀਂ ਸੀ, ਤੁਸੀਂ ਕਦੋਂ ਨਮਾਜ਼ ਪੜ੍ਹੀ? ਉਹ ਵੀ ਹੱਥ ਜੋੜ ਕੇ ਪਿੱਛੇ ਹੋ ਗਏ। ਸਾਹਿਬਾਂ ਨੇ ਫਿਰ ਉਸ ਵਕਤ ਮੁਸਲਮਾਨਾਂ ਨੂੰ ਕਿਹਾ ਕਿ ਤੁਸੀਂ ਇਸ ਵਿਤਕਰੇ ਨੂੰ ਛੱਡ ਦਿਓ, ਤੁਸੀਂ ਇੱਕ ਅਕਾਲ ਪੁਰਖ ਪਰਮਾਤਮਾ ਦੀ ਬੰਦਗੀ ਕਰਦੇ ਹੋ, ਤੁਹਾਡਾ ਇੱਕ ਜਰੀਆ ਹੈ ਨਮਾਜ਼ ਪੜ੍ਹਨਾ, ਇਸ ਨਮਾਜ਼ ਦੇ ਨਾਲ ਤੁਸੀਂ ਅਕਾਲ ਪੁਰਖ ਪਰਮਾਤਮਾ ਨੂੰ ਯਾਦ ਕਰਨਾ ਹੈ, ਅਕਾਲ ਪੁਰਖ ਪਰਮਾਤਮਾ ਦੀ ਬੰਦਗੀ ਕਰਨੀ ਹੈ। ਕਿਉਂਕਿ ਸਤਿਗੁਰ ਮਹਾਰਾਜ ਕਹਿੰਦੇ ਨੇ ਕਿ ਇਹ ਦੁਨੀਆ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਨੂੰ ਕੋਈ ਅੱਲਾ ਅੱਲਾ ਕਹਿ ਕੇ ਯਾਦ ਕਰਦਾ, ਕੋਈ ਰਾਮ ਰਾਮ ਕਹਿ ਕੇ ਯਾਦ ਕਰਦਾ, ਕੋਈ ਖੁਦਾ ਕਹਿੰਦਾ, ਕੋਈ ਸਤਨਾਮ ਵਾਹਿਗੁਰੂ ਕਹਿੰਦਾ। ਹਰੇਕ ਧਰਮ ਦਾ ਆਪਣੇ ਆਪਣੇ ਮੁਤਾਬਕ ਅਕਾਲ ਪੁਰਖ ਪਰਮਾਤਮਾ ਨੂੰ ਯਾਦ ਕੀਤਾ ਜਾਂਦਾ ਹੈ।
ਇਸੇ ਕਰਕੇ ਤਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਫਿਰ ਕਹਿਣ ਲੱਗੇ ਕਿ ਤੁਸੀਂ ਇਹ ਵਿਤਕਰੇ ਛੱਡ ਦਿਓ ਕਿ ਤੁਸੀਂ ਮੁਸਲਮਾਨ ਹੋ ਜਾਂ ਹਿੰਦੂ ਹੋ। ਕਹਿਣ ਲੱਗੇ ਇਸ ਗੱਲ ਕਰਕੇ ਇਹ ਗੱਲ ਕਹੀ ਸੀ ਕਿ ਨਾ ਕੋਈ ਹਿੰਦੂ ਨਾ ਮੁਸਲਮਾਨ, ਕਿਉਂਕਿ ਮਨ ਤੋਂ ਤਾਂ ਕੋਈ ਅਕਾਲ ਪੁਰਖ ਪਰਮਾਤਮਾ ਨੂੰ ਯਾਦ ਹੀ ਨਹੀਂ ਕਰਦਾ। ਅਕਾਲ ਪੁਰਖ ਪਰਮਾਤਮਾ ਦੀ ਤੁਸੀਂ ਮਨ ਤੋਂ ਕਦੇ ਬੰਦਗੀ ਨਹੀਂ ਕਰਦੇ। ਲੋਕਾਂ ਦੇ ਦਿਖਾਵੇ ਵਾਸਤੇ ਕਿਉਂ ਤੁਸੀਂ ਭਜਨ ਕਰਦੇ ਹੋ, ਕਿਉਂ ਬੰਦਗੀਆਂ ਕਰਦੇ ਹੋ? ਫਿਰ ਮੁਸਲਮਾਨ ਕਹਿਣ ਲੱਗੇ ਇਹ ਕਿੱਦਾਂ ਹੋ ਸਕਦੀ ਹੈ? ਫਿਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿਣ ਲੱਗੇ ਪਹਿਲਾਂ ਮਨ ਨੂੰ ਵਸ ਵਿੱਚ ਕਰੋ, ਫਿਰ ਨਮਾਜ਼ ਪੜ੍ਹਿਓ। ਜਦੋਂ ਤੱਕ ਤੁਹਾਡਾ ਮਨ ਵਸ ਵਿੱਚ ਨਹੀਂ ਨਾ ਹੋਵੇਗਾ, ਉਦੋਂ ਤੱਕ ਤੁਸੀਂ ਨਮਾਜ਼ ਕੀਤੀ ਤੁਹਾਡੀ ਸਫਲ ਨਹੀਂ ਹੋ ਸਕਦੀ। ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਈ, ਗੁਰਬਾਣੀ ਇਹ ਗੱਲ ਕਹਿੰਦੀ ਹੈ। ਫਿਰ ਉਹ ਕਹਿੰਦੇ ਮਨ ਨੂੰ ਕਿੱਦਾਂ ਵਸ ਵਿੱਚ ਲੈ ਸਕਦੇ ਆ? ਸਤਿਗੁਰ ਮਹਾਰਾਜ ਕਹਿੰਦੇ ਨੇ ਇਹ ਜਿਹੜਾ ਮਨ ਹੈ ਇਹਨੂੰ ਵਸ ਵਿੱਚ ਕਰਨ ਦੇ ਵੀ ਕਈ ਕਈ ਉਪਰਾਲੇ ਕੀਤੇ ਜਾਂਦੇ ਨੇ, ਕਈ ਤਾਂ ਵਿਧੀਆਂ ਦੱਸ ਦਿੰਦੇ ਨੇ। ਸਤਿਗੁਰ ਮਹਾਰਾਜ ਕਹਿੰਦੇ ਨੇ ਜਦੋਂ ਤੱਕ ਤੁਹਾਡੇ ਅੰਦਰ ਜਿਹੜੇ ਪੰਜ ਚੋਰ ਛੁਪੇ ਹੋਏ ਨੇ, ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ, ਇਹ ਪੰਜਾਂ ਨੂੰ ਤੁਸੀਂ ਮਾਰਦੇ ਨਹੀਂ, ਉਦੋਂ ਤੱਕ ਤੁਹਾਡਾ ਇਹ ਜਿਹੜਾ ਮਨ ਹੈ ਇਹ ਵਸ ਵਿੱਚ ਨਹੀਂ ਆਉਂਦਾ ਹੈ। ਕਿਉਂਕਿ ਕੋਈ ਵੀ ਕੰਮ ਕਰਨ ਲੱਗਾਂਗੇ ਸੰਗਤ ਜੀ, ਤੁਸੀਂ ਇੱਕ ਗੱਲ ਵਿਚਾਰ ਕਰਕੇ ਰੱਖਿਓ, ਤੁਸੀਂ ਸੋਚ ਕੇ ਦੇਖਿਓ, ਜਦੋਂ ਕੋਈ ਵੀ ਤੁਸੀਂ ਕੋਈ ਕਰਮ ਕਰੋਗੇ ਜਾਂ ਦੁਰਕਰਮ ਕਰੋਗੇ, ਕੋਈ ਮਾੜਾ ਕੰਮ ਕਰੋਗੇ ਜਾਂ ਚੰਗਾ ਕੰਮ ਕਰੋਗੇ, ਤੁਹਾਡੇ ਮਨ ਦੇ ਵਿੱਚ ਦੋ ਗੱਲਾਂ ਸਵਾਲ ਆਣਗੇ ਹੀ ਆਣਗੇ। ਜੇ ਤੁਸੀਂ ਕਿਸੇ ਦਾ ਮਾੜਾ ਕਰੋਗੇ ਨਾ, ਤੁਹਾਡੇ ਅੰਦਰੋਂ ਹੀ ਇੱਕ ਆਵਾਜ਼ ਜ਼ਰੂਰ ਆਵੇਗੀ ਕਿ ਨਾ ਇਹਦਾ ਮਾੜਾ ਨਾ ਕਰੀਏ। ਤੇ ਜੇ ਚੰਗਾ ਕਰਨ ਲੱਗੋਗੇ ਫਿਰ ਦੂਸਰੀ ਆਵਾਜ਼ ਵੀ ਨਾਲ ਆਊਗੀ ਕਿ ਜੇ ਮੈਂ ਚੰਗਾ ਕਰਤਾ ਤੇ ਇਹ ਮੇਰੇ ਤੋਂ ਵੱਡਾ ਹੋ ਜਾਵੇਗਾ, ਮੈਂ ਤਾਂ ਛੋਟਾ ਬਣ ਜਾਵਾਂਗਾ। ਮੇਰੀ ਮੇਰੀ ਕਰਦੇ ਹੀ ਆਪਾਂ ਇਸ ਦੁਨੀਆ ਦੇ ਵਿੱਚ ਵਿਚਰ ਜਾਂਦੇ ਹਾਂ। ਹੁਣ ਗੱਲ ਕਰੀਏ ਨਾ ਕੋਈ ਹਿੰਦੂ ਨਾ ਮੁਸਲਮਾਨ। ਹੁਣ ਮੰਦਰਾਂ ਦੀ ਗੱਲ ਕਰੀਏ, ਮੰਦਰਾਂ ਦੇ ਵਿੱਚ ਮੁਸਲਮਾਨ ਨੂੰ ਜਾਣ ਦੀ ਪਾਬੰਦੀ ਹੈ, ਮੁਸਲਮਾਨ ਮੰਦਰ ਵਿੱਚ ਨਹੀਂ ਜਾਂਦਾ। ਹੁਣ ਜੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੱਲ ਕੀਤੀ ਜਾਵੇ, ਆਪਾਂ ਸਿੱਖ ਧਰਮ ਦੇ ਵਿੱਚ ਰਹਿ ਕਰਕੇ ਸਿੱਖ ਧਰਮ ਦੇ ਵਿੱਚ ਰਹਿ ਕਰਕੇ ਆਪਾਂ ਵੈਰ ਵਿਰੋਧ ਰੱਖਦੇ ਹਾਂ, ਮੁਸਲਮਾਨਾਂ ਨਾਲ ਵੈਰ ਵਿਰੋਧ ਰੱਖਦੇ ਹਾਂ, ਹਿੰਦੂਆਂ ਨਾਲ ਵੈਰ ਵਿਰੋਧ ਰੱਖਦੇ ਹਾਂ, ਈਸਾਈਆਂ ਨਾਲ ਵੈਰ ਵਿਰੋਧ ਰੱਖਦੇ ਹਾਂ। ਪਰ ਸੰਗਤ ਜੀ ਪੂਰੀ ਗੁਰਬਾਣੀ ਪੜ੍ਹੋ ਪਹਿਲਾਂ, ਉਹ ਗੁਰਬਾਣੀ ਸੁਣੋ, ਗੁਰਬਾਣੀ ਦੀ ਵਿਚਾਰ ਕਰੋ ਕਿ ਗੁਰਬਾਣੀ ਸਾਨੂੰ ਕਹਿੰਦੀ ਕੀ ਹੈ। ਹੁਣ ਸੰਗਤ ਜੀ ਜੇ ਭਗਤ ਜਨਾਂ ਦੀ ਗੱਲ ਕਰੀਏ ਤਾਂ ਕਿੰਨੇ ਭਗਤਾਂ ਦੀ ਗੁਰਬਾਣੀ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਰਜ ਕੀਤੀ ਗਈ ਹੈ।
ਹੁਣ ਉਹ ਇੱਕ ਗੱਲ ਸੋਚਣ ਵਾਲੀ ਗੱਲ ਹੈ ਕਿ ਆਪਾਂ ਉਹੀ ਗੁਰਬਾਣੀ ਨੂੰ ਨਮਸਕਾਰ ਕਰਦੇ ਹਾਂ ਜਿਹੜੀ ਗੁਰਬਾਣੀ ਭਗਤ ਜਨਾਂ ਦੇ ਉੱਪਰ ਵਿਚਾਰੀ ਕੀਤੀ ਗਈ ਹੈ। ਹੁਣ ਇੱਕ ਗੱਲ ਸੋਚੋ ਕਿ ਉਹ ਜਿਹੜੇ ਭਗਤਾਂ ਦੀ ਬਾਣੀ ਨੂੰ ਅਸੀਂ ਨਮਸਕਾਰ ਕਰਦੇ ਹਾਂ, ਕਿ ਉਹ ਭਗਤ ਉਸ ਟਾਈਮ ਸਿਰਫ ਸਿੱਖ ਧਰਮ ਨੂੰ ਬਿਲੋਂਗ ਕਰਦੇ ਸਨ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ? ਬਾਬਾ ਫਰੀਦ ਜੀ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਅਕਾਲ ਪੁਰਖ ਪਰਮਾਤਮਾ ਦੀ ਬੰਦਗੀ ਕੀਤੀ, ਅੰਤ ਸਮੇਂ ਜਦੋਂ ਦਰਸ਼ਨ ਨਹੀਂ ਹੋਏ ਨਾ, ਉਹਨਾਂ ਨੇ ਕਾਗਾ ਨੂੰ ਇੱਕੋ ਗੱਲ ਕਹੀ ਫਿਰ, ਕਾਗਾ ਕਰੰਗ ਢੰਡੋਲਿਆ ਸਗਲਾ ਖਾਇਆ ਮਾਸ, ਇਹ ਦੋਏ ਨੈਨੋ ਮਤ ਛੋਹ ਪਿਰ ਦੇਖਣ ਕੀ ਆਸ। ਸਾਰੀ ਜ਼ਿੰਦਗੀ ਉਹਨਾਂ ਨੇ ਬੰਦਗੀ ਕੀਤੀ, ਅੰਤ ਸਮੇਂ ਉਹਨਾਂ ਨੂੰ ਅਕਾਲ ਪੁਰਖ ਪਰਮਾਤਮਾ ਦੇ ਦਰਸ਼ਨ ਹੋਏ। ਪਰ ਕੀ ਆਪਾਂ ਸੋਚ ਸਕਦੇ ਹਾਂ ਕਿ ਉਹ ਸਿੱਖ ਧਰਮ ਨੂੰ ਬਿਲੋਂਗ ਕਰਦੇ ਸਨ? ਕਿ ਉਹਨਾਂ ਨੇ ਬੰਦਗੀ ਸਤਨਾਮ ਵਾਹਿਗੁਰੂ ਕਹਿ ਕੇ ਕੀਤੀ ਹੈ? ਸੰਗਤ ਜੀ, ਇਤਿਹਾਸ ਪੜ੍ਹੋ, ਬਾਬਾ ਫਰੀਦ ਜੀ ਅੱਲਾ ਅੱਲਾ ਕਹਿ ਕੇ ਬੰਦਗੀ ਕਰਿਆ ਕਰਦੇ ਸਨ। ਹੁਣ ਅੱਲਾ ਕੌਣ ਕਹਿੰਦੇ ਨੇ? ਮੁਸਲਮਾਨ। ਇੱਥੇ ਗੱਲ ਆ ਗਈ ਨਾ, ਨਾ ਕੋਈ ਹਿੰਦੂ ਨਾ ਮੁਸਲਮਾਨ। ਹੁਣ ਬਾਬਾ ਫਰੀਦ ਜੀ ਜੇ ਆਪਣੇ ਆਪ ਨੂੰ ਮੁਸਲਮਾਨ ਕਹਿੰਦੇ ਕਿ ਮੈਂ ਤਾਂ ਮੁਸਲਮਾਨ ਆ, ਮੈਂ ਤਾਂ ਅੱਲਾ ਅੱਲਾ ਕਹਿਣਾ, ਤੇ ਉਹਨਾਂ ਦੀ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਕਿਉਂ ਕੀਤੀ ਗਈ ਫਿਰ? ਸੋਚੋ, ਆਪਾਂ ਕਿਉਂ ਈਰਖਾ ਕਰਦੇ ਹਾਂ? ਬਲਕਿ ਗੁਰਬਾਣੀ ਤਾਂ ਆਪਾਂ ਨੂੰ ਇਹ ਗੱਲ ਕਹਿੰਦੀ ਹੈ, ਅਵਰ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਕਿ ਇਹ ਇਨਸਾਨ ਜਿਹੜੇ ਚਾਹੇ ਮੁਸਲਮਾਨ ਨੇ, ਚਾਹੇ ਹਿੰਦੂ ਨੇ, ਚਾਹੇ ਸਿੱਖ ਨੇ, ਚਾਹੇ ਈਸਾਈ ਨੇ, ਇਹ ਇੱਕੋ ਹੀ ਪਰਮਾਤਮਾ ਦੀ ਜੋਤ ਨੇ, ਇੱਕ ਹੀ ਪਰਮਾਤਮਾ ਨੇ ਬਣਾਏ ਨੇ। ਕੁਦਰਤ ਕੇ ਸਭ ਬੰਦੇ, ਕੁਦਰਤ ਦੇ ਬੰਦੇ ਬਣਾਏ ਹੋਏ ਨੇ। ਏਕ ਨੂਰ ਤੇ ਸਭ ਜਗ ਉਪਜਿਆ, ਕਿਸੇ ਦਾ ਲਹੂ ਅਲੱਗ-ਅਲੱਗ ਨਹੀਂ ਹੈ। ਇਹ ਨਹੀਂ ਹੈ ਕਿ ਮੁਸਲਮਾਨਾਂ ਦੇ ਦੋ ਹੱਥ ਦੇ ਚਾਰ ਹੱਥ ਦਿੱਤੇ ਗਏ, ਦੋ ਹਿੰਦੂਆਂ ਦੇ ਨੇ, ਦੋ ਹੀ ਮੁਸਲਮਾਨਾਂ ਦੇ ਨੇ ਤੇ ਦੋ ਹੀ ਸਿੱਖ ਦੇ, ਦੋ ਹੀ ਈਸਾਈਆਂ ਦੇ, ਦੋ ਹੀ ਹੱਥ ਦਿੱਤੇ ਗਏ ਨੇ। ਦਸ ਦਸ ਹੱਥ ਦੀਆਂ ਉਂਗਲਾਂ ਸਾਰੇ ਚਾਰੇ ਧਰਮਾਂ ਦੇ ਵਿਅਕਤੀਆਂ ਨੂੰ ਦਿੱਤੀਆਂ ਗਈਆਂ ਨੇ, ਕਿਸੇ ਦੇ ਵਿੱਚ ਕੋਈ ਫਰਕ ਨਹੀਂ ਪਾਇਆ ਗਿਆ। ਆਪਾਂ ਕਿਉਂ ਵਿਰੋਧ ਕਰਦੇ ਹਾਂ? ਕਿਸੇ ਦੇ ਖੂਨ ਦੇ ਵਿੱਚ ਕੋਈ ਰੰਗ ਚੇਂਜ ਨਹੀਂ ਕੀਤਾ ਗਿਆ। ਅਸੀਂ ਕਹਿੰਦੇ ਹਾਂ ਕਿ ਅਸੀਂ ਸਿੱਖ ਹਾਂ, ਅਸੀਂ ਮੁਸਲਮਾਨ ਨਾਲ ਨਹੀਂ ਬੋਲ ਸਕਦੇ, ਅਸੀਂ ਸਿੱਖ ਹਾਂ, ਅਸੀਂ ਹਿੰਦੂਆਂ ਨਾਲ ਨਹੀਂ ਬੋਲ ਸਕਦੇ। ਸੰਗਤ ਜੀ, ਗੁਰਬਾਣੀ ਸਿੱਧੇ ਸਿਧਾਂਤ ਤੇ ਕਹਿੰਦੀ ਹੈ। ਬਾਬਾ ਫਰੀਦ ਜੀ ਦੇ ਸ਼ਲੋਕ, ਪੂਰੀ ਜ਼ਿੰਦਗੀ ਦੇ ਸ਼ਲੋਕ ਉਹਨਾਂ ਦੇ ਉਚਾਰਨ ਕੀਤੀ ਹੋਈ ਬਾਣੀ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ, ਤੇ ਉਹਨਾਂ ਨੇ ਸਾਰੀ ਜ਼ਿੰਦਗੀ ਅੱਲਾ ਅੱਲਾ ਕਹਿ ਕੇ ਬੰਦਗੀ ਕੀਤੀ ਹੈ। ਫਿਰ ਉਹਨਾਂ ਦੀ ਬਾਣੀ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਕਿਉਂ ਦਰਜ ਕਰਵਾਈ? ਜੇ ਹਿੰਦੂਆਂ ਦੀ ਗੱਲ ਕਰੀਏ ਤਾਂ ਸੰਗਤ ਜੀ, ਗੁਰਬਾਣੀ ਦੇ ਵਿੱਚ ਰਾਮ ਨਾਮ ਦਾ ਜਾਪ ਕਿਹਨੇ ਕੀਤਾ?
ਹਿੰਦੂ ਧਰਮ ਦੀ ਗੱਲ ਕਰੀਏ ਆਪਾਂ, ਹਿੰਦੂ ਧਰਮ ਨੂੰ ਗੁਰੂ ਘਰ ਨਹੀਂ ਵੜਨ ਦਿੰਦੇ, ਜਾਂ ਹਿੰਦੂ ਆਪਣੇ ਸਿੱਖ ਧਰਮ ਨੂੰ ਗੁਰੂ ਘਰ ਨਹੀਂ ਵੜਨ ਦਿੰਦਾ ਹੈਗਾ। ਹੁਣ ਇਹਦੇ ਵਿੱਚ ਗੱਲ ਕਰੀਏ ਗੁਰਬਾਣੀ ਵਿੱਚ ਰਾਮਾਨੰਦ ਜੀ ਤੇ ਪਰਮਾਨੰਦ ਜੀ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਰਾਮ ਨਾਮ ਜਪ ਕੇ ਬੰਦਗੀ ਕੀਤੀ, ਉਹਨਾਂ ਨੇ ਸਤਨਾਮ ਵਾਹਿਗੁਰੂ ਕਦੇ ਕਿਹਾ ਹੀ ਨਹੀਂ। ਇਤਿਹਾਸ ਪੜ੍ਹੋ ਉਹਨਾਂ ਦਾ, ਫਿਰ ਪਤਾ ਲੱਗੇਗਾ। ਫਿਰ ਉਹਨਾਂ ਦੀ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਕਿਉਂ ਦਰਜ ਕੀਤੀ ਗਈ, ਜੇ ਆਪਾਂ ਉਹਨਾਂ ਦਾ ਵੈਰ ਵਿਰੋਧ ਰੱਖਣਾ ਹੈ? ਅੱਜ ਆਪਾਂ ਉਹਨਾਂ ਦੀ ਗੁਰਬਾਣੀ ਨੂੰ ਨਮਸਕਾਰ ਕਰਦੇ ਹਾਂ ਨਾ, ਕਿਉਂ ਕਰਦੇ ਹਾਂ? ਕਿਉਂਕਿ ਧੁਰੋਂ ਆਈ ਬਾਣੀ ਹੈ ਤੇ ਇਹਨਾਂ ਦੀ ਉਚਾਰਨ ਕੀਤੀ ਰਚਨਾਵਾਂ ਕਿਹਨਾਂ ਦੀਆਂ ਨੇ? ਰਾਮਾਨੰਦ ਪਰਮਾਨੰਦ ਜੀ। ਤੇ ਉਹਨਾਂ ਨੇ ਬੰਦਗੀ ਕਿਹਨੂੰ ਨਾ ਆਜ਼ਾਦ ਕਰਕੇ ਕੀਤਾ? ਰਾਮ ਤੇ ਨਾਮ ਨੂੰ। ਰਾਮ ਦਾ ਨਾਮ ਲੈ ਕੇ ਉਹਨਾਂ ਨੇ ਬੰਦਗੀ ਕੀਤੀ ਸਾਰੀ ਜ਼ਿੰਦਗੀ। ਆਪਾਂ ਫਿਰ ਵੀ ਉਹਨਾਂ ਨਾਲ ਐਰਖਾ ਵਿਰੋਧ ਰੱਖਦੇ ਹਾਂ। ਫਿਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਗੁਰਬਾਣੀ ਕਿਉਂ ਦਰਜ ਕੀਤੀ ਗਈ ਹੈ? ਹੁਣ ਜੇ ਆਪਾਂ ਭਗਤ ਜੈਦੇਵ ਜੀ ਦੀ ਗੱਲ ਕਰੀਏ, ਗੋਵਿੰਦੇ ਗੋਵਿੰਦੇ ਦਾ ਸਿਮਰਨ ਕਰਕੇ ਉਹਨਾਂ ਨੇ ਸਾਰੀ ਜ਼ਿੰਦਗੀ ਬੰਦਗੀ ਕੀਤੀ ਸੀ। ਹੁਣ ਆਪਾਂ ਇਹ ਗੱਲ ਕਹਿੰਦੇ ਕਿਸੇ ਧਰਮ ਦੇ ਵਿੱਚ ਨਾਮ ਹੀ ਨਹੀਂ ਆਉਂਦਾ, ਇੱਕ ਅਕਾਲ ਪੁਰਖ ਪਰਮਾਤਮਾ ਦਾ ਨਾਮ ਹੀ ਜਪਿਆ ਨਾ, ਉਹਨਾਂ ਦੀ ਬਾਣੀ ਵੀ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ। ਸਿੱਖ ਧਰਮ ਦੇ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇੱਥੇ ਆ ਕੇ ਨੀਂਹ ਪੱਥਰ ਰੱਖਿਆ। ਸਤਿਗੁਰੂ ਮਹਾਰਾਜ ਜੀ ਨੇ ਸਤਿਨਾਮ ਵਾਹਿਗੁਰੂ ਦਾ ਜਾਪ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਸੀ, ਤੇ ਅਸੀਂ ਉਹੀ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹਾਂ। ਕਰਨਾ ਤਾਂ ਅਕਾਲ ਪੁਰਖ ਪਰਮਾਤਮਾ ਦੀ ਬੰਦਗੀ ਹੀ ਹੈ ਨਾ। ਤਾਂ ਹੀ ਆਪਾਂ ਨੂੰ ਪਤਾ ਕਿ ਸਾਡੇ ਗੁਰੂ ਪਹਿਲੇ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਜਿਨ੍ਹਾਂ ਦੀ ਗੁਰਬਾਣੀ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ, ਤੇ ਅਸੀਂ ਉਹਨਾਂ ਨੂੰ ਨਮਸਕਾਰ ਕਰਦੇ ਹਾਂ ਕਿਉਂਕਿ ਉਹਨਾਂ ਨੇ ਸਾਨੂੰ ਬਖਸ਼ਿਸ਼ ਕੀਤਾ ਸਤਿਨਾਮ ਵਾਹਿਗੁਰੂ ਦਾ ਜਾਪ ਅਸੀਂ ਕਰਦੇ ਹਾਂ, ਅਸੀਂ ਸਿਮਰਨ ਕਰਦੇ ਹਾਂ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੇ ਹਾਂ। ਕਿਉਂ ਕਰਦੇ ਹਾਂ? ਕਿਉਂਕਿ ਸਿੱਖ ਧਰਮ ਦੇ ਵਿੱਚ ਆ। ਜੇ ਕੋਈ ਵੀਰ ਅੰਮ੍ਰਿਤ ਛਕ ਕੇ ਅੱਲਾ ਅੱਲਾ ਗੋਡ ਗੋਡ ਜਾਂ ਰਾਮ ਰਾਮ ਕਹਿ ਲੇਗਾ, ਆਪਾਂ ਕਿੰਨੇ ਸਵਾਲ ਚੱਕਾਂਗੇ ਕਿ ਇਹ ਅੰਮ੍ਰਿਤਧਾਰੀ ਹੋ ਕੇ ਅੱਲਾ ਅੱਲਾ ਕਰ ਰਿਹਾ। ਆਖਰਕਾਰ ਲੈ ਤਾਂ ਉਹ ਪਰਮਾਤਮਾ ਦਾ ਨਾਮ ਹੀ ਰਿਹਾ ਨਾ। ਆਪਾਂ ਸਰਬ ਸਾਂਝੀ ਗੁਰਬਾਣੀ ਕਿਉਂ ਕਹਿੰਦੇ ਆ ਕਿ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਭ ਸਾਂਝੇ ਨੇ? ਇਹ ਗੁਰਬਾਣੀ ਸਰਬ ਦੀ ਸਾਂਝੀ ਹੈ ਕਿਉਂਕਿ ਕਈਆਂ ਭਗਤ ਜਨਾਂ ਦੀ, ਗੁਰੂ ਸਾਹਿਬਾਨਾਂ ਦੀਆਂ ਬਾਣੀਆਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਕੀਤੀਆਂ ਗਈਆਂ ਨੇ। ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਾਣੀ ਗੁਰਬਚਨ ਵਿੱਚ ਇਕੱਤਰ ਕਰ ਕਰਕੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਤਿਆਰ ਕਰਵਾਇਆ। ਫਿਰ ਪਹਿਲੇ ਹੈੱਡ ਗ੍ਰੰਥੀ ਧੰਨ ਸਾਹਿਬ ਸ੍ਰੀ ਗੁਰੂ ਬਾਬਾ ਬੁੱਢਾ ਜੀ ਨੂੰ ਸਥਾਪਿਤ ਕੀਤਾ ਗਿਆ। ਉਹਦੇ ਵਿੱਚ ਬਹੁਤ ਵੱਡੀ ਸੰਗਤ ਜੀ ਗੱਲ ਆਉਂਦੀ ਹੈ ਕਿ ਗੁਰੂ ਸਾਹਿਬ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਪਹਿਲਾਂ ਭਗਤ ਜਨਾਂ ਦੀਆਂ ਬਾਣੀਆਂ ਇਕੱਤਰ ਕਰਾਈਆਂ। ਕੀ ਲੋੜ ਸੀ ਉਹਨਾਂ ਨੂੰ ਕਿ ਛੇ ਗੁਰੂ ਸਾਹਿਬਾਨਾਂ ਦੀ ਬਾਣੀ ਉਹਨਾਂ ਵਾਸਤੇ ਬਹੁਤ ਨਹੀਂ ਸੀ?
ਚਾਰ ਗੁਰੂ ਸਾਹਿਬਾਨ ਉਹਨਾਂ ਤੋਂ ਪਹਿਲਾਂ ਹੋਏ ਨੇ, ਉਹਨਾਂ ਦੀ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਬਹੁਤ ਨਹੀਂ ਸੀ। ਉਹਨਾਂ ਨੂੰ ਕੀ ਲੋੜ ਸੀ ਭਗਤ ਜਨਾਂ ਦੀਆਂ ਬਾਣੀਆਂ ਇਕੱਠੀਆਂ ਕਰਕੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਕਰਵਾਉਣ ਦੀ? ਨਹੀਂ, ਉਹਨਾਂ ਨੇ ਸਿਰਫ ਉਹਨਾਂ ਨੂੰ ਚੁਣਿਆ ਜਿਹੜੇ ਅਕਾਲ ਪੁਰਖ ਪ੍ਰਮਾਤਮਾ ਨਾਲ ਰੱਬੀਆਂ ਰੂਹਾਂ ਸਨ ਜੁੜੀਆਂ ਹੋਈਆਂ, ਜਿਨ੍ਹਾਂ ਨੇ ਇਸ ਜ਼ਿੰਦਗੀ ਵਿੱਚ ਆ ਕੇ ਸਿਰਫ ਅਕਾਲ ਪੁਰਖ ਪ੍ਰਮਾਤਮਾ ਦੀ ਬੰਦਗੀ ਕਰਨ ਤੋਂ ਬਿਨਾਂ ਹੋਰ ਕੋਈ ਕੰਮ ਹੀ ਨਹੀਂ ਕੀਤਾ। ਭਗਤ ਕਬੀਰ ਜੀ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਬੰਦਗੀ ਕੀਤੀ ਹੈ, ਧੰਨਾ ਜੀ ਜਿਨ੍ਹਾਂ ਨੇ ਅਕਾਲ ਪੁਰਖ ਪਰਮਾਤਮਾ ਦੀ ਬੰਦਗੀ ਕਰਕੇ ਉਹਨਾਂ ਨੂੰ ਪੱਥਰ ਦੇ ਵਿੱਚ ਪ੍ਰਗਟ ਕੀਤਾ, ਨਾਮਦੇਵ ਜੀ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਅਕਾਲ ਪੁਰਖ ਪਰਮਾਤਮਾ ਦੀ ਬੰਦਗੀ ਕਰਕੇ ਅੱਜ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ। ਉਹਨਾਂ ਦੇ ਨਾਂ ਤੇ ਮੰਦਿਰ ਬਣੇ ਹੋਏ ਨੇ, ਪਰ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ। ਸੰਗਤ ਜੀ, ਜੇ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਉਸ ਵਕਤ ਸਾਈਂ ਮੀਆਂ ਮੀਰ ਜੀ ਤੋਂ ਉਹਨਾਂ ਨੇ ਕਿਉਂ ਨਹੀਂ ਪੱਥਰ ਰਖਵਾਇਆ ਹਰਮੰਦਰ ਸਾਹਿਬ ਦਾ, ਦਰਬਾਰ ਸਾਹਿਬ ਦਾ? ਜੇ ਇੱਕ ਗੱਲ ਕਰੀਏ ਕਿ ਸਿੱਖ ਹੀ ਅਕਾਲ ਪੁਰਖ ਪਰਮਾਤਮਾ ਦੀ ਬੰਦਗੀ ਨਹੀਂ ਕਰ ਸਕਦੇ, ਕਹਿਣ ਦਾ ਭਾਵ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਨੂੰ ਕਹਿ ਕੇ ਗਏ ਨੇ ਕਿ ਈਰਖਾ ਵਿਰੋਧ ਨੂੰ ਛੱਡ ਦਿਓ, ਸਿਰਫ ਅਕਾਲ ਪੁਰਖ ਪਰਮਾਤਮਾ ਦੀ ਭਜਨ ਬੰਦਗੀ ਕਰੋ, ਜਿਹੜੇ ਕੰਮ ਕਰਨ ਵਾਸਤੇ ਆਪਾਂ ਆਏ ਹਾਂ। ਆਪਾਂ ਆਪਣੇ ਆਪਣੇ ਧਰਮਾਂ ਨੂੰ ਹੀ ਲੈ ਕੇ ਆਪਸ ਦੇ ਵਿੱਚ ਲੜਾਈ ਕਰਦੇ ਹਾਂ। ਇਹ ਗੱਲ ਸੋਚਿਓ ਜੋ ਅੱਜ ਦਾਸ ਨੇ ਕਹੀ ਹੈ ਕਿ ਜਿਹੜੇ ਭਗਤ ਜਨ ਜਿਨ੍ਹਾਂ ਦੀ ਗੁਰਬਾਣੀ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ, ਉਹਨਾਂ ਨੇ ਬੰਦਗੀ ਕਿਸ ਨਾਮ ਲੈ ਕੇ ਅਕਾਲ ਪੁਰਖ ਪਰਮਾਤਮਾ ਦੀ ਕੀਤੀ ਹੈ, ਕੀ ਕੀ ਨਾਮ ਲੈ ਕੇ ਪੜ੍ਹੇ ਗਏ ਸੀ, ਉਹਨਾਂ ਦੇ ਇਤਿਹਾਸ ਪੜ੍ਹੋ, ਫਿਰ ਆਪਾਂ ਨੂੰ ਪਤਾ ਲੱਗੇਗਾ ਕਿ ਕਿਹੜਾ ਭਗਤ ਜਨ ਕਿਸ ਨਾਮ ਦੇ ਨਾਲ ਅਕਾਲ ਪੁਰਖ ਪਰਮਾਤਮਾ ਦੀ ਬੰਦਗੀ ਕਰਿਆ ਕਰਦਾ ਸੀ। ਫਿਰ ਆਪਾਂ ਈਰਖਾ ਵਿਰੋਧ ਕਰਨ ਦੇ ਵਿਰੋਧ ਵਿੱਚ ਹੋ ਸਕਦੇ ਹਾਂ। ਜੇ ਆਪਾਂ ਕਹੀਏ ਕਿ ਹਾਂ ਵੀ ਉਹਨਾਂ ਦੀ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਨਹੀਂ ਦਰਜ ਹੈ, ਕਿਉਂਕਿ ਉਹਨਾਂ ਨੇ ਉਸ ਟਾਈਮ ਅੱਲਾ ਅੱਲਾ ਕਿਹਾ, ਰਾਮ ਰਾਮ ਕਿਹਾ, ਬਾਣੀ ਤਾਂ ਹੈ ਦਰਜ, ਆਪਾਂ ਨਮਸਕਾਰ ਵੀ ਕਰਦੇ ਹਾਂ, ਇਹ ਨਹੀਂ ਕਾਕਾ ਪੜ੍ਹਦੇ ਵੀ ਨਹੀਂ, ਪੜ੍ਹਦੇ ਵੀ ਹਾਂ, ਕਿਉਂਕਿ ਜਦੋਂ ਆਪਾਂ ਘਰ ਦੇ ਵਿੱਚ ਸ੍ਰੀ ਸਹਿਜ ਪਾਠ ਆਰੰਭ ਕਰਵਾਉਂਦੇ ਹਾਂ ਜਾਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਉਂਦੇ ਹਾਂ, ਇੱਕ ਓੰਕਾਰ ਤੋਂ ਲੈ ਕੇ ਅੱਠ ਆਰਾਂ ਦਸ ਵੀਹ ਦੇ ਵਿੱਚ ਭਗਤ ਜਨਾਂ ਦੇ ਨਾਮ, ਗੁਰੂ ਸਾਹਿਬਾਨਾਂ ਦੇ ਨਾਮ, ਸਾਰਿਆਂ ਦੀ ਬਾਣੀ ਆਪਾਂ ਪੜ੍ਹਦੇ ਹਾਂ। ਤਿੰਨ ਦਿਨ ਲੱਗਦੇ ਨੇ ਉਸ ਵਕਤ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪੂਰਨ ਬਾਣੀ ਪੜ੍ਹਨ ਨੂੰ, ਚੌਦਾਂ ਸੌ ਤੀਹ ਅੰਗ ਲਗਾਤਾਰ ਬਿਨ ਨਾਗਾ, ਕੋਈ ਨਾਗਾ ਨਹੀਂ ਪਾਇਆ ਜਾਂਦਾ। ਤੀਜੇ ਦਿਨ ਅਖੰਡ ਪਾਠ ਸਾਹਿਬ ਦਾ ਭੋਗ ਪਾਇਆ ਜਾਂਦਾ ਇੱਕ ਓੰਕਾਰ ਤੋਂ ਲੈ ਕੇ ਅੱਠ ਆਰਾਂ ਦਸ ਵੀਹ ਤੱਕ। ਕਿ ਉਹਦੇ ਵਿੱਚ ਆਪਾਂ ਭਗਤ ਜਨ ਦੀ ਬਾਣੀ ਨਹੀਂ ਪੜ੍ਹਦੇ? ਕਿਹੜੇ ਭਗਤ ਜਨ? ਜਿਨ੍ਹਾਂ ਨੇ ਸਿਰਫ ਅੱਲਾ ਅੱਲਾ ਕਹਿ ਕੇ ਅਕਾਲ ਪੁਰਖ ਪਰਮਾਤਮਾ ਨੂੰ ਪਾਇਆ, ਰਾਮ ਰਾਮ ਕਹਿ ਕੇ ਅਕਾਲ ਪੁਰਖ ਪਰਮਾਤਮਾ ਨੂੰ ਪਾਇਆ। ਫਿਰ ਅਸੀਂ ਈਰਖਾ ਵਿਰੋਧ ਕਿਉਂ ਰੱਖਦੇ ਹਾਂ? ਕਿਉਂ ਨਹੀਂ ਆਪਾਂ ਗੁਰਬਾਣੀ ਦੇ ਸਿਧਾਂਤ ਤੇ ਚੱਲਦੇ? ਕਿਉਂ ਨਹੀਂ ਗੁਰਬਾਣੀ ਦੀ ਮੰਨਦੇ? ਗੁਰਬਾਣੀ ਨੂੰ ਤਾਂ ਬੱਚਾ ਬੱਚਾ ਮੰਨਦਾ। ਜਦੋਂ ਗੁਰੂ ਘਰ ਜਾ ਕੇ ਨਮਸਕਾਰ ਕਰਦੇ ਹਾਂ, ਆਪਾਂ ਗੁਰਬਾਣੀ ਨੂੰ ਮੰਨ ਰਹੇ ਹਾਂ।
ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਆਪਣੇ ਅੱਗੋਂ ਲੰਘ ਰਿਹਾ, ਆਪਾਂ ਨਮਸਕਾਰ ਕਰ ਰਹੇ ਹਾਂ ਕਿਉਂਕਿ ਗੁਰਬਾਣੀ ਨੂੰ ਆਪਾਂ ਮੰਨਦੇ ਹਾਂ। ਕਿਤੇ ਅਖੰਡ ਪਾਠ ਸਾਹਿਬ ਦੇ ਭੋਗ ਤੇ ਗਏ, ਆਪਾਂ ਜਾ ਕੇ ਨਮਸਕਾਰ ਕਰ ਰਹੇ ਹਾਂ ਕਿਉਂਕਿ ਗੁਰਬਾਣੀ ਨੂੰ ਆਪਾਂ ਮੰਨ ਰਹੇ ਹਾਂ ਨਾ, ਗੁਰਬਾਣੀ ਦੀ ਆਪਾਂ ਨਹੀਂ ਮੰਨ ਰਹੇ। ਸੰਗਤ ਜੀ, ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਇਸ ਦੁਨੀਆ ਦੇ ਵਿੱਚ ਦੀਨ ਦੁਨੀਆ ਦੇ ਮਾਲਕ ਜੇ ਦੁਨੀਆ ਨੂੰ ਤਾਰ ਕੇ ਗਏ ਨੇ ਨਾ, ਤਾਂ ਉਹਨਾਂ ਨੇ ਕਿਸੇ ਧਰਮ ਦਾ ਵਿਸਤਰਾ ਨਹੀਂ ਆਪਾਂ ਨੂੰ ਦੱਸਿਆ ਕਿ ਇਸ ਧਰਮ ਦੇ ਵਿੱਚ ਰਹਿ ਕੇ ਹੀ ਬੰਦਗੀ ਕੀਤੀ ਜਾ ਸਕਦੀ ਹੈ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਇੱਕੋ ਗੱਲ ਕਹੀ ਸੀ ਕਿ ਅਕਾਲ ਪੁਰਖ ਪਰਮਾਤਮਾ ਦੀ ਬੰਦਗੀ ਕਰੋ, ਕਿਰਤ ਕਰੋ, ਵੰਡ ਛਕੋ, ਨਾਮ ਜਪੋ। ਇਹ ਤਿੰਨ ਗੱਲਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਕਹੀਆਂ। ਆਪਾਂ ਕਿਰਤ ਕਰਨੀ ਵੀ ਛੱਡਤੀ, ਵੰਡ ਤਾਂ ਬਹੁਤ ਦੂਰ ਦੀ ਗੱਲ ਰਹਿ ਗਈ। ਜੇ ਆਪਣੇ ਕੋਲੋਂ ਕੋਈ ਦਸ ਰੁਪਏ ਉਧਾਰੇ ਮੰਗ ਲੈਂਦਾ ਨਾ, ਆਪਾਂ ਉਹਨੂੰ ਸੌ ਵਾਰੀ ਸੋਚਦੇ ਹਾਂ ਕਿ ਇਹ ਵਾਪਸ ਦੇਗਾ। ਕਿੱਥੋਂ ਵੰਡ ਛਕਣ ਦੀ ਗੱਲਾਂ ਕਰਦੇ ਹਾਂ ਆਪਾਂ ਸਿੱਖ ਧਰਮ ਦੇ ਵਿੱਚ? ਵੰਡ ਛਕਣਾ ਬਹੁਤ ਦੂਰ ਦੀ ਗੱਲ ਹੋ ਚੁੱਕੀ ਹੈ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਿਹੜੀ ਗੱਲ ਕਹੀ ਸੀਗੀ, ਨਾਮ ਜਪੋ, ਵੰਡ ਛਕੋ, ਕਿਰਤ ਕਰੋ। ਤੇ ਅੱਜ ਕਿਰਤ ਆਪਾਂ ਕਰਦੇ ਜ਼ਰੂਰ ਆ, ਪਰ ਠੱਗੀਆਂ ਦੀ ਕਿਰਤ ਰਹਿ ਚੁੱਕੀ ਹੈ। ਕੋਈ ਵੀ ਮਿਹਨਤ ਕਰਕੇ ਖਾਣ ਨੂੰ ਅੱਜ ਰਾਜੀ ਨਹੀਂ। ਜੇ ਆਪਾਂ ਹਜ਼ਾਰ ਰੁਪਈਆ ਕਮਾਉਂਦੇ ਆ ਤਾਂ ਆਪਾਂ ਸੋਚਦੇ ਆ ਕਿ ਲੱਖਾਂ ਕਮਾਉਣ ਲੱਗ ਜਾਈਏ, ਚਾਹੇ ਆਪਾਂ ਨੂੰ ਉਹਦੇ ਵਾਸਤੇ ਝੂਠ ਬੋਲਣਾ ਪੈ ਜੇ, ਚਾਹੇ ਕੋਈ ਜੀਵ ਹੱਤਿਆ ਕਰਨੀ ਪੈ ਜੇ, ਚਾਹੇ ਆਪਾਂ ਨੂੰ ਕੋਈ ਵੀ ਪਾਪ ਕਰਨਾ ਪੈ ਜੇ, ਆਪਾਂ ਨੂੰ ਲੱਖ ਰੁਪਈਆ ਮਿਲਣਾ ਚਾਹੀਦਾ ਬਸ। ਤੇ ਉਹ ਕੀ ਹੋ ਗਈ? ਕਿਰਤ। ਆਪਾਂ ਉਸ ਨੂੰ ਕਿਰਤ ਵਿੱਚ ਗਿਣਦੇ ਹਾਂ ਕਿ ਮੈਂ ਤਾਂ ਮਿਹਨਤ ਕੀਤੀ। ਸਤਿਗੁਰ ਮਹਾਰਾਜ ਕਹਿੰਦੇ ਨੇ ਕਿ ਮਿਹਨਤ ਉਹ ਹੈ, ਜੇ ਮਿਹਨਤ ਦੇ ਨਾਲ ਤੈਨੂੰ ਅੱਜ ਸੌ ਰੁਪਈਆ ਵੀ ਦਿਹਾੜੀ ਮਿਲ ਰਹੀ ਹੈ ਨਾ, ਉਸ ਦੇ ਵਿੱਚ ਹੀ ਅਕਾਲ ਪੁਰਖ ਪਰਮਾਤਮਾ ਬਰਕਤ ਪਾਉਂਦਾ, ਕਿਉਂਕਿ ਉਹ ਤੇਰੀ ਮਿਹਨਤ ਦੀ ਕਮਾਈ ਹੈ। ਆਪਾਂ ਸਿੱਖ ਧਰਮ ਦੇ ਵਿੱਚ ਹੋ ਕੇ ਵਿਰੋਧ ਛੱਡ ਦਈਏ ਸੰਗਤ ਜੀ। ਦਾਸ ਹਰ ਰੋਜ਼ ਇਹੀ ਗੱਲ ਕਹਿੰਦਾ ਕਿ ਈਰਖਾ ਛੱਡੋ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਜੁੜੋ, ਗੁਰਬਾਣੀ ਪੜ੍ਹੋ, ਗੁਰਬਾਣੀ ਕਹਿੰਦੀ ਕੀ ਹੈ ਉਹਦੇ ਸਿਧਾਂਤ ਤੇ ਚੱਲ ਕੇ ਆਪਣੇ ਜੀਵਨ ਨੂੰ ਬਤੀਤ ਕਰੋ। ਪਰ ਆਪਾਂ ਆਪਣੇ ਆਪਣੇ ਧਰਮਾਂ ਨੂੰ ਲੈ ਕਰਕੇ ਹੀ ਸੰਗਤ ਜੀ ਲੜਾਈਆਂ ਕਰਦੇ ਆਂ, ਵਿਰੋਧ ਕਰਦੇ ਆਂ, ਈਰਖਾ ਰੱਖਦੇ ਆਂ ਮਨਾਂ ਦੇ ਵਿੱਚ। ਜੇ ਕੋਈ ਆਪਾਂ ਨੂੰ ਕੋਈ ਬੁਰਾ ਭਲਾ ਕਹਿ ਦਿੰਦਾ ਤਾਂ ਆਪਾਂ ਇਹ ਗੱਲ ਕਹਿ ਦਿੰਦੇ ਹਾਂ ਕਿ ਇਹ ਫਲਾਣੇ ਧਰਮ ਦਾ ਬੰਦਾ ਮੈਨੂੰ ਬੁਰਾ ਭਲਾ ਕਹਿ ਕਿਉਂ ਗਿਆ। ਅੱਜ ਸਿੱਖ ਹੀ ਸਿੱਖ ਦੇ ਵਿਰੋਧੀ ਬਣ ਚੱਲੇ ਨੇ। ਕਿਉਂ? ਕਿਉਂਕਿ ਉਹਨਾਂ ਨੇ ਗੁਰਬਾਣੀ ਦੇ ਸਿਧਾਂਤ ਸੁਣਿਆ ਹੀ ਨਹੀਂ ਅਜੇ ਤੱਕ, ਪੜ੍ਹਿਆ ਹੀ ਨਹੀਂ। ਜੇ ਪੜ੍ਹਿਆ ਤੇ ਉੱਤੇ ਚੱਲੇ ਨਹੀਂ। ਸੰਗਤ ਜੀ, ਇਹੀ ਦਾਸ ਦੀ ਬੇਨਤੀ ਹੈ ਕਿ ਜੇ ਆਪਾਂ ਕਿਸੇ ਵੀ ਧਰਮ ਨੂੰ ਬਿਲੋਂਗ ਕਰਦੇ ਹਾਂ, ਸਿਰਫ ਅਕਾਲ ਪੁਰਖ ਪਰਮਾਤਮਾ ਦੀ ਬੰਦਗੀ ਹੀ ਕਰੀਏ, ਉਹਦਾ ਸਿਮਰਨ ਕਰੀਏ, ਕਿਸੇ ਨਾਲ ਈਰਖਾ ਵਿਰੋਧ ਨਾ ਰੱਖੀਏ, ਵੈਰ ਨਾ ਰੱਖੀਏ, ਤਾਂ ਕਿ ਆਪਣੀ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਨਾ, ਜਿਹੜੇ ਆਪਣੇ ਬੱਚੇ ਨੇ, ਅੱਜ ਆਪਣੇ ਵੱਲ ਵੇਖ ਕੇ ਉਹਨਾਂ ਵਿੱਚ ਈਰਖਾ ਵਿਰੋਧ ਭਰ ਜਾਂਦੀ ਹੈ। ਆਪਾਂ ਹੀ ਆਪਣੇ ਬੱਚਿਆਂ ਨੂੰ ਦੱਸਦੇ ਹਾਂ ਕਿ ਤੂੰ ਗੁਰੂ ਘਰ ਨਹੀਂ ਜਾਣਾ, ਤੂੰ ਮੰਦਰ ਨਹੀਂ ਜਾਣਾ, ਤੂੰ ਮਸਜਿਦ ਨਹੀਂ ਜਾਣਾ। ਕਿਉਂ? ਕਿਉਂਕਿ ਤੂੰ ਸਿੱਖ ਹੈ, ਤੂੰ ਮੰਦਰ ਨਹੀਂ ਜਾ ਸਕਦਾ। ਤੂੰ ਹਿੰਦੂ ਹੈ, ਤੂੰ ਗੁਰਦੁਆਰੇ ਨਹੀਂ ਜਾ ਸਕਦਾ। ਆਪਣੇ ਹੀ ਦਿੱਤੀ ਸਿੱਖਿਆ ਆਪਣੇ ਬੱਚਿਆਂ ਦੇ ਕੋਲ ਹੁੰਦੀ ਹੈ। ਤੇ ਜੇ ਆਪਾਂ ਗੁਰਬਾਣੀ ਦੀ ਇਹ ਗੱਲ ਪੜ੍ਹ ਲਈਏ ਕਿ ਗੁਰਬਾਣੀ ਤਾਂ ਚੌ ਧਰਮਾਂ ਦੀ ਸਾਂਝੀ ਹੈ, ਕਿਉਂਕਿ ਗੁਰਬਾਣੀ ਦੇ ਵਿੱਚ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਗਿਆ, ਸਾਰੇ ਧਰਮਾਂ ਨੂੰ ਆਦਰ ਮਾਨ ਦਿੱਤਾ ਗਿਆ। ਗੁਰਬਾਣੀ ਦੇ ਰਾਹੀਂ ਹਰੇਕ ਧਰਮ ਨੂੰ ਸਤਿਕਾਰ ਮਿਲਿਆ। ਸੰਗਤ ਜੀ, ਗੁਰਬਾਣੀ ਪੜ੍ਹ ਕੇ ਦੇਖੋ ਕਿ ਗੁਰਬਾਣੀ ਦੇ ਵਿੱਚ ਕਿਸੇ ਧਰਮ ਨੂੰ ਮਾੜਾ ਨਹੀਂ ਕਿਹਾ ਗਿਆ। ਫਿਰ ਆਪਾਂ ਗੁਰਬਾਣੀ ਦੇ ਸਿਧਾਂਤ ਤੇ ਚੱਲਦੇ ਕਿਉਂ ਈਰਖਾ ਤੇ ਵਿਰੋਧ ਰੱਖਦੇ ਹਾਂ? ਕਿਉਂ ਆਪਾਂ ਸਿੱਖ ਧਰਮ ਦੇ ਵਿੱਚ ਹੋ ਕਰਕੇ ਦੂਜਿਆਂ ਨਾਲ ਵੈਰੀ ਬਣੇ ਹੋਏ ਹਾਂ? ਸੋ ਦਾਸ ਦਾ ਕਹਿਣ ਦਾ ਮਤਲਬ ਹੈ ਕਿ ਜੇ ਆਪਾਂ ਗੁਰਬਾਣੀ ਪੜ੍ਹੀਏ, ਗੁਰਬਾਣੀ ਦੇ ਸਿਧਾਂਤ ਤੇ ਚੱਲੀਏ, ਈਰਖਾ ਵਿਰੋਧ ਮਨ ਦੇ ਵਿੱਚੋਂ ਹਟਾ ਦਈਏ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਕਹਿ ਕੇ ਗਏ ਸਨ ਕਿ ਇਹ ਚਾਹੇ ਹਿੰਦੂ ਨੇ, ਚਾਹੇ ਮੁਸਲਮਾਨ ਨੇ, ਚਾਹੇ ਸਿੱਖ ਨੇ, ਈਸਾਈ ਨੇ, ਇੱਕੋ ਅਕਾਲ ਪੁਰਖ ਪਰਮਾਤਮਾ ਦੀ ਜੋਤ ਹੈ, ਇੱਕੋ ਅਕਾਲ ਪੁਰਖ ਪਰਮਾਤਮਾ ਨੇ ਸਾਨੂੰ ਬਣਾਇਆ ਹੈ, ਇੱਕੋ ਸਾਡੇ ਸਰੂਪ ਨੇ। ਅਸੀਂ ਆਪਸ ਦੇ ਵਿੱਚ ਵੈਰ ਵਿਰੋਧ ਛੱਡ ਕੇ ਉਸ ਅਕਾਲ ਪੁਰਖ ਪਰਮਾਤਮਾ ਦੀ ਬੰਦਗੀ ਕਰੀਏ। ਸੋ ਆਓ ਇੰਨੇ ਵਿਚਾਰਾ ਕਰਦੇ ਹਾਂ। ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਸਤਿਗੁਰ ਮਹਾਰਾਜ ਅਤੇ ਆਪ ਜੀ ਕੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ। ਗੱਜ ਵੱਜ ਕੇ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।